ਆਪਣੇ ਜਿਹੜੇ ਮੋਢੀ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਸਿਮਰਨਜੀਤ ਸਿੰਘ ਮਾਨ ਪਾਰਟੀ ਦੇ ਸਰਪ੍ਰਸਤ ਨੇ, ਹਨਾ, ਤੇ ਕੀ ਉਹਨਾਂ ਦੀ ਸਥਿਤੀ ਹੈ ਸੰਗਰੂਰ ਦੇ ਵਿੱਚ? ਮੌਜੂਦਾ ਐਮਪੀ ਵੀ ਨੇ।
ਉਹ ਆਪ ਮੁਹਾਰੇ ਜਾ ਕੇ ਉਹਨਾਂ ਨੂੰ ਜੈ ਜੈਕਾਰ ਕਰਦੇ ਨੇ ਉਹਨਾਂ ਦੀ, ਕਿਉਂਕਿ ਉਹਨਾਂ ਦੇ ਕੀਤੇ ਹੋਏ ਕੰਮ 1.5-2 ਸਾਲ ਦੇ ਵਿੱਚ ਬੋਲਦੇ ਨੇ।
ਕਹਿੰਦੇ ਪਿਛਲੀ ਵਾਰ ਤਾਂ ਕਹਿੰਦੇ ਜੀ ਦੀਪ ਸਿੱਧੂ ਦੇ ਨਾਂ ਤੇ ਵੋਟਾਂ ਲੈ ਗਏ, ਫਿਰ ਐਤਕੀ ਫਿਰ ਨਵਾਂ ਸਟੰਟ ਕਹਿੰਦੇ ਲੋਕ ਪੁੱਛ ਰਹੇ ਨੇ ਕਿਹੜਾ ਖੇਡਣਗੇ।
ਉਹ ਵਿਰੋਧੀਆਂ ਨੂੰ ਤਾਂ ਸਟੰਟ ਹੀ ਲੱਗਣੇ ਆ ਜੀ। ਇੱਕ ਬਜ਼ੁਰਗ 40 ਸਾਲ ਤੋਂ ਆਪਣੀ ਕੌਮੀਅਤ ਦੀ ਗੱਲ ਕਰਦਾ ਏ, ਉਹ ਤਾਂ ਉਹਨਾਂ ਨੂੰ ਉਹ ਵੀ ਸਟੰਟ ਲੱਗਦਾ ਹੈ। ਲੋਕ ਤਾਂ ਉਹਨਾਂ ਨੂੰ ਹੁਣ ਤੱਕ ਕਹਿ ਦਿੰਦੇ ਉਹਨਾਂ ਨੇ ਕੀਤਾ ਕੀ ਆ, ਉਹਨਾਂ ਨੇ ਆਪਣੀ ਬਾਹਾਂ ਆਪਣੀਆਂ ਲੱਤਾਂ 'ਤੇ ਐਡਾ ਵੱਡਾ ਤਸ਼ੱਦਦ ਝੱਲਿਆ ਏ, ਮਾਨਸਿਕ ਦਬਾਅ ਉਹਨਾਂ 'ਤੇ 40 ਸਾਲ ਤੋਂ ਪੈ ਰਿਹਾ ਏ। ਇੱਕ IAS IPS ਦੇ ਵੱਡੇ ਰੈਂਕ ਤੋਂ ਉਹਨਾਂ ਨੇ ਕਿੱਥੇ ਜਾ ਕੇ ਜ਼ਮੀਨੀ ਪੱਧਰ 'ਤੇ ਜੇਲ੍ਹਾਂ ਕੱਟੀਆਂ ਨੇ।
ਉਹ ਤਾਂ ਅਕਾਲੀ ਦਲ ਵੀ ਕਹਿੰਦਾ ਅਸੀਂ ਨੇ ਵੀ ਜੇਲ੍ਹਾਂ ਕੱਟੀਆਂ ਨੇ ਪੰਥ ਪਿੱਛੇ।
ਉਹਨਾਂ ਦੀ ਜੇਲ੍ਹਾਂ ਅਤੇ ਸਰਦਾਰ ਮਾਨ ਸਾਹਿਬ ਦੀ ਜੇਲ੍ਹਾਂ ਦੇ ਵਿੱਚ ਫਰਕ ਹੈ ਨਾ। ਉਹਨਾਂ ਨੇ ਜੇਲ੍ਹਾਂ ਕੱਟੀਆਂ ਹੋਣਗੀਆਂ ਪਰ ਆਪਦੇ ਨਿੱਜੀ ਹਿੱਤਾਂ ਖਾਤਰ, ਪੰਜਾਬ ਖਾਤਰ ਨਹੀਂ। ਅਸਲ ਲੜਾਈ ਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਲੜ ਰਹੇ ਨੇ ਜਾਂ ਉਹ ਜਿਹੜੇ ਜਥੇਦਾਰ ਸੀ
ਪੰਜਾਬ ਖਾਤਰ ਜਾਂ ਖਾਲਸੇ ਖਾਤਰ?
ਖਾਲਸੇ ਖਾਤਰ। ਜਥੇਦਾਰ ਗੁਰਦੇਵ ਸਿੰਘ ਕੌਂਕੇ ਜਿਨ੍ਹਾਂ ਨੇ ਆਪਦਾ ਬੰਦ ਬੰਦ ਕਟਾ ਲਿਆ, ਉਹਨਾਂ ਨੇ ਸੰਘਰਸ਼ ਲੜਿਆ ਏ, ਨਾ ਕਿ ਜਿਹੜੇ ਇਹ ਬਾਦਲਕਿਆਂ ਵਰਗਿਆਂ ਨੇ।
ਜਿਹੜਾ ਲੀਡਰ ਕਿਸੇ ਟਾਈਮ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਚੰਗਾ ਕਹਿੰਦਾ ਜੀ ਇਹ ਪੰਜਾਬ ਖਾਤਰ ਬੋਲਦੇ ਨੇ, ਸਿੱਖਾਂ ਖਾਤਰ ਬੋਲਦੇ ਨੇ, ਉਹ ਤਾਂ ਹੁਣ ਵਿਰੁੱਧ ਆ ਕੇ ਖੜ ਗਿਆ ਸੁਖਪਾਲ ਸਿੰਘ ਖਹਿਰਾ।
ਪਾਲ ਸਿੰਘ ਖਹਿਰਾ ਦਾ ਤੁਸੀਂ ਪਿਛੋਕੜ ਦੇਖੋ, ਉਹ ਕਿੰਨੀ ਪਾਰਟੀਆਂ ਬਦਲ ਗਏ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਾਰਟੀ ਤਾਂ ਨਹੀਂ ਬਦਲੀ।
ਪਰ ਲੋਕ ਪਸੰਦ ਨਹੀਂ ਕਰਦੇ।
ਜੇ ਪਾਲ ਸਿੰਘ ਖਹਿਰਾ ਨੇ ਪਾਰਟੀਆਂ ਵਿੱਚ ਉਹ ਚੁਣੀਆਂ ਜਿਨ੍ਹਾਂ ਨੇ ਦਰਬਾਰ ਸਾਹਿਬ 'ਤੇ ਅਟੈਕ ਕੀਤਾ,
ਇਹ ਪੰਥਕ ਤਾਂ ਫਿਰ ਇਕਬਾਲ ਸਿੰਘ ਝੁੰਦਾ ਹੁਣ ਵੀ ਪੰਥਕ ਪਾਰਟੀ ਚੋਂ ਹੀ ਨੇ, ਉਹ ਵੀ ਤਾਂ ਫਿਰ ਪੰਥਕ ਪਾਰਟੀ ਹੈ ਮੇਰੇ ਬਰਾਬਰ ਖੜੇ।
ਪਰ ਜਿਨ੍ਹਾਂ ਨੇ ਬੇਅਦਬੀਆਂ ਕਰਾਤੀਆਂ ਉਹ ਪੰਥਕ ਕਿੱਥੋਂ ਰਹਿ ਗਈ?
ਲੱਗਦਾ ਇੱਦਾਂ ਖਾਲਿਸਤਾਨ ਮਿਲ ਜੂ ਜਿੱਦਾਂ ਦਾ ਏਜੰਡਾ ਚੱਲਦਾ।
ਖਾਲਿਸਤਾਨ ਹੁਣ ਤੁਸੀਂ ਖਾਲਸੇ ਦਾ ਜਿਹੜਾ ਬੋਲਬਾਲਾ ਏ, ਤੁਸੀਂ ਬਾਹਰਲੀਆਂ ਕੰਟਰੀਆਂ 'ਚ ਦੇਖੋ ਕਿੰਨਾ ਬੋਲਬਾਲਾ ਹੋ ਰਿਹਾ।
ਖਹਿਰਾ ਸਾਹਿਬ ਦਾਅਵਾ ਕਰ ਰਹੇ ਨੇ, ਕਹਿੰਦੇ ਸੀਟ ਮੈਂ ਕੱਢੂੰਗਾ, ਇਹ ਚੱਲੇ ਹੋਏ ਕਾਰਤੂਸ।
ਉਹ ਤਾਂ ਦਾਅਵਾ ਕਰੀ ਜਾਣ, ਅਸੀਂ 3 ਮਹੀਨਿਆਂ 'ਚ ਦਾਅਵਾ ਠੋਕਤਾ ਸੀ, 3 ਮਹੀਨਿਆਂ 'ਚ 92 ਨੂੰ ਮੁੱਦੇ ਭਾਰ ਲਾਤਾ ਸੀ।
ਕਹਿੰਦੇ ਜਿਹੜੀ ਇੱਕ ਆਈ ਸੀ ਉਹ ਵੀ ਨਹੀਂ ਆਉਣੀ।
ਉਹ ਪੰਜਾਬ ਦੀ ਤਾਕਤ ਸੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹਗੜ੍ਹ ਸਾਹਿਬ ਦੇ ਯੂਥ ਪ੍ਰਧਾਨ ਜਸਪਾਲ ਸਿੰਘ ਜੀ। ਜਸਪਾਲ ਜੀ, ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਪਾਲ ਜੀ, ਲੋਕ ਸਭਾ ਚੋਣਾਂ ਆ ਗਈਆਂ, ਮਹੀਨਾ ਰਹਿ ਗਿਆ, ਕਿਵੇਂ ਚੱਲ ਰਹੀ ਹੈ ਕੰਪੇਨਿੰਗ ਫਿਰ ਪਾਰਟੀ ਦੀ?
ਕੰਪੇਨ ਜੀ ਪੂਰੀ ਜੋਰਾਂ ਸ਼ੋਰਾਂ 'ਤੇ ਹੈ ਜੀ। ਪੰਜਾਬ ਦੀ ਕੱਲੀ ਕੱਲੀ ਸੱਥ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੂਰੀ ਵਾਹ ਵਾਹੀ ਹੈ ਜੀ।
ਤੇ ਕਿਹੜੇ ਕਿਹੜੇ ਹਲਕਿਆਂ 'ਚ ਤੁਸੀਂ ਹੁਣ ਤੱਕ ਵਿਚਰ ਚੁੱਕੇ ਹੋ?
ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ ਅਤੇ ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ। ਹਾਂਜੀ।
ਆਪਣੇ ਜਿਹੜੇ ਮੋਢੀ ਨੇ, ਜਿਹਨਾਂ ਨੂੰ ਕਿਹਾ ਜਾਂਦਾ ਸਿਮਰਨਜੀਤ ਸਿੰਘ ਮਾਨ ਪਾਰਟੀ ਦੇ ਸਰਪ੍ਰਸਤ ਨੇ, ਹੈ ਨਾ, ਤੇ ਕੀ ਉਹਨਾਂ ਦੀ ਸਥਿਤੀ ਹੈ ਸੰਗਰੂਰ ਦੇ ਵਿੱਚ? ਮੌਜੂਦਾ MP ਵੀ ਨੇ, ਕੀ ਸਥਿਤੀ ਹੈ ਅੱਜ ਦੇ ਟਾਈਮ ਦੇ ਵਿੱਚ ਤੁਹਾਡੀ ਨਿਗਾਹ ਦੇ ਵਿੱਚ?
ਸਥਿਤੀ ਉੱਥੇ ਦੇ ਲੋਕ ਬਿਹਤਰ ਜਾਣਦੇ ਨੇ। ਕੱਲੀ ਕੱਲੀ ਸੱਥ ਦੇ ਵਿੱਚ ਕਿਸੇ ਨੂੰ ਆਵਾਜ਼ ਮਾਰ ਕੇ ਬੁਲਾਉਣਾ ਨਹੀਂ ਪੈਂਦਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਆਏ ਨੇ, ਵੀ ਤੁਸੀਂ ਆਓ ਮਿਲੋ। ਉਹ ਆਪ ਮੁਹਾਰੇ ਜਾ ਕੇ ਉਹਨਾਂ ਨੂੰ ਜੈ ਜੈਕਾਰ ਕਰਦੇ ਨੇ ਉਹਨਾਂ ਦੀ, ਕਿਉਂਕਿ ਉਹਨਾਂ ਦੇ ਕੀਤੇ ਹੋਏ ਕੰਮ 1.5-2 ਸਾਲ ਦੇ ਵਿੱਚ ਬੋਲਦੇ ਨੇ। ਅਨੇਕਾਂ ਪ੍ਰਕਾਰ ਦੇ ਜਿਹੜੇ ਕੰਮ ਨੇ ਉੱਥੇ ਕੀਤੇ ਅਤੇ ਜਿਹੜੀ ਆਵਾਜ਼ ਹੈ ਜਿਹੜੀ ਪਾਰਲੀਮੈਂਟ ਤੱਕ ਉਹਨਾਂ ਨੇ ਚੱਕੀ ਆ, ਪੰਜਾਬ ਦਾ ਜਿਹੜਾ ਦਰਦ ਉਸ ਪਾਰਲੀਮੈਂਟ ਤੱਕ ਰੱਖਿਆ, ਉਹ ਇੰਟਰਨੈਸ਼ਨਲ UNO ਤੱਕ ਜਾ ਕੇ ਉਹਨਾਂ ਨੇ ਜਿਹੜਾ ਉਹ ਦਰਦ ਹੈ ਜਿਹੜਾ ਪੰਜਾਬ ਦਾ ਵੀ ਇਹ ਸਾਡੇ ਨਾਲ ਆਹ ਕੁਛ ਕਰ ਰਹੇ ਨੇ ਇੰਡੀਅਨ ਸਟੇਟ, ਉਹ ਇਕੱਲੇ ਇਕੱਲੀ ਸੱਥ, ਇਕੱਲੇ ਇਕੱਲੇ ਉੱਥੇ ਬਜ਼ੁਰਗ, ਨੌਜਵਾਨ, ਬੀਬੀਆਂ ਆਪ ਮੁਹਾਰੇ ਚੱਲ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਬਾਂਹ ਫੜਦੇ ਨੇ ਉੱਥੇ ਆ ਕੇ।
ਜਿੱਤ ਦਾ ਦਾਅਵਾ ਕਰਦੇ ਹੋ ਦੁਬਾਰਾ?
ਮੈਂ ਕਿਹਾ ਪੂਰੀ ਗੱਲਬਾਤ ਹੈ ਜੀ।
ਤੇ ਅੰਮ੍ਰਿਤਪਾਲ ਉਹਨਾਂ ਨੂੰ ਲੈ ਕੇ ਕਹਿੰਦੇ ਪਿਛਲੀ ਵਾਰ ਤਾਂ ਕਹਿੰਦੇ ਜੀ ਦੀਪ ਸਿੱਧੂ ਦੇ ਨਾਂ 'ਤੇ ਵੋਟਾਂ ਲੈ ਗਏ, ਫਿਰ ਐਤਕੀ ਫਿਰ ਨਵਾਂ ਸਟੰਟ ਕਹਿੰਦੇ ਲੋਕ ਪੁੱਛ ਰਹੇ ਨੇ ਕਿਹੜਾ ਖੇਡਣਗੇ, ਵਿਰੋਧੀ ਪਾਰਟੀਆਂ ਵੀ ਕਹਿ ਰਹੇ ਨੇ, ਕਹਿੰਦੇ ਸਟੰਟ ਖੇਡਣ ਯੋਗ ਨੇ ਮਾਨ ਸਾਹਿਬ ਤਾਂ।
ਸਟੰਟ ਵਿਰੋਧੀਆਂ ਨੂੰ ਤਾਂ ਸਟੰਟ ਹੀ ਲੱਗਣੇ ਆ ਜੀ।
ਹੂੰ
ਇੱਕ ਬਜ਼ੁਰਗ 40 ਸਾਲ ਤੋਂ ਆਪਣੀ ਕੌਮੀਅਤ ਦੀ ਗੱਲ ਕਰਦਾ ਏ, ਉਹ ਤਾਂ ਉਹਨਾਂ ਨੂੰ ਉਹ ਵੀ ਸਟੰਟ ਲੱਗਦਾ ਹੈ।
ਹੂੰ ਹੂੰ
ਲੋਕ ਤਾਂ ਉਹਨਾਂ ਨੂੰ ਹੁਣ ਤੱਕ ਕਹਿ ਦਿੰਦੇ ਉਹਨਾਂ ਨੇ ਕੀਤਾ ਕੀ ਆ? ਉਹਨਾਂ ਨੇ ਆਪਣੇ ਬਾਹਾਂ, ਆਪਣੀਆਂ ਲੱਤਾਂ 'ਤੇ ਐਡਾ ਵੱਡਾ ਤਸ਼ੱਦਦ ਝੱਲਿਆ ਏ, ਮਾਨਸਿਕ ਦਬਾਅ ਉਹਨਾਂ 'ਤੇ 40 ਸਾਲ ਤੋਂ ਪੈ ਰਿਹਾ ਏ। ਇੱਕ IAS IPS ਦੇ ਵੱਡੇ ਰੈਂਕ ਤੋਂ ਉਹਨਾਂ ਨੇ ਕਿੱਥੇ ਜਾ ਕੇ ਜ਼ਮੀਨੀ ਪੱਧਰ 'ਤੇ ਜੇਲ੍ਹਾਂ ਕੱਟੀਆਂ ਨੇ, ਉਹਨਾਂ ਤੋਂ ਉਹ ਵੀ ਸਟੰਟ ਲੱਗਦੇ ਨੇ।
ਨਹੀਂ ਤਾਂ ਅਕਾਲੀ ਦਲ ਵੀ ਕਹਿੰਦਾ ਅਸੀਂ ਨੇ ਵੀ ਜੇਲ੍ਹਾਂ ਕੱਟੀਆਂ ਨੇ ਪੰਥ ਪਿੱਛੇ।
ਉਹਨਾਂ ਦੀ ਜੇਲ੍ਹਾਂ ਅਤੇ ਸਰਦਾਰ ਮਾਨ ਸਾਹਿਬ ਦੀ ਜੇਲ੍ਹਾਂ ਦੇ ਵਿੱਚ ਫਰਕ ਹੈ ਨਾ। ਉਹਨਾਂ ਨੇ ਜੇਲ੍ਹਾਂ ਕੱਟੀਆਂ ਹੋਣਗੀਆਂ ਪਰ ਆਪਦੇ ਨਿੱਜੀ ਹਿੱਤਾਂ ਖਾਤਰ, ਪੰਜਾਬ ਖਾਤਰ ਨਹੀਂ। ਪੰਜਾਬ ਦੀ ਜਿਹੜੀ ਅਸਲ ਲੜਾਈ ਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਲੜ ਰਹੇ ਨੇ, ਜਾਂ ਉਹ ਜਿਹੜੇ ਜਥੇਦਾਰ ਸੀ
ਪੰਜਾਬ ਖਾਤਰ ਜਾਂ ਖਾਲਸੇ ਖਾਤਰ?
ਖਾਲਸੇ ਖਾਤਰ, ਜਿਹੜੇ ਉਹ ਜਥੇਦਾਰ ਸੀ, ਜਿਵੇਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਨੇ ਆਪਦਾ ਬੰਦ ਬੰਦ ਕਟਾ ਲਿਆ, ਉਹਨਾਂ ਨੇ ਸੰਘਰਸ਼ ਲੜਿਆ ਏ, ਨਾ ਕਿ ਜਿਹੜੇ ਇਹ ਬਾਦਲਕਿਆਂ ਵਰਗਿਆਂ ਨੇ। ਇਹ ਬਾਦਲ ਕੇ ਕਹਿਣ ਜੋਗੇ ਨੇ, ਕਰਨ ਜੋਗੇ ਨਹੀਂ ਹੈਗੇ ਪੰਥ ਲਈ। ਪੰਥ ਦਾ ਦਰਦ ਇਹ ਨਹੀਂ ਰੱਖਦੇ, ਇਹ ਸਿਰਫ ਆਪਦੀਆਂ ਕੁਰਸੀਆਂ ਨੇ। ਇਹਨਾਂ ਦੇ ਕਿੱਡੇ ਕਿੱਡੇ ਕਾਰੋਬਾਰ ਨੇ, ਕਿੱਡੇ ਕਿੱਡੇ ਕਾਰੋਬਾਰ ਇਹ ਬਣਾ ਕੇ ਕਿੱਥੋਂ ਚੱਲੇ ਸੀ, ਇਹ ਕਿੱਥੇ ਆ ਕੇ ਖੜ੍ਹੇ ਨੇ, ਅੱਜ ਪੰਜਾਬ ਨੇ ਕਿੱਥੇ ਲਿਆ ਕੇ ਖੜ੍ਹਾਤਾ।
ਹੂੰ ਹੂੰ
ਇਹ ਸੋਚਣ ਦੀ ਗੱਲ ਆ।
ਜਿਹੜਾ ਲੀਡਰ ਕਿਸੇ ਟਾਈਮ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਚੰਗਾ ਕਹਿੰਦਾ ਜੀ ਇਹ ਪੰਜਾਬ ਖਾਤਰ ਬੋਲਦੇ ਨੇ, ਸਿੱਖਾਂ ਖਾਤਰ ਬੋਲਦੇ ਨੇ, ਉਹ ਤਾਂ ਹੁਣ ਵਿਰੁੱਧ ਆ ਕੇ ਖੜ ਗਿਆ ਸੁਖਪਾਲ ਸਿੰਘ ਖਹਿਰਾ।
ਪਾਲ ਸਿੰਘ ਖਹਿਰਾ ਦਾ ਤੁਸੀਂ ਪਿਛੋਕੜ ਦੇਖੋ, ਉਹ ਕਿੰਨੀ ਪਾਰਟੀਆਂ ਬਦਲ ਗਏ ਨੇ।
ਹੂੰ ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਾਰਟੀ ਤਾਂ ਨਹੀਂ ਬਦਲੀ।
ਹੂੰ ਪਰ ਲੋਕ ਪਸੰਦ ਨਹੀਂ ਕਰਦੇ ਪੰਜਾਬੀ।
ਜੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਥੇ ਐਡ ਔਨ ਕਰਨਾ ਚਾਹੁੰਦਾ, ਸਾਡੀ ਪਾਰਟੀ ਦੇ ਵਿੱਚ ਵੱਡੇ ਲੀਡਰ ਨੇ, ਇੱਕ ਮੈਂ ਨਾਮ ਲੈਣਾ ਚਾਹਾਂਗਾ ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ।
ਹੂੰ ਹੂੰ
ਆਪਸ ਦੇ ਵਿੱਚ ਚਲੋ ਕੋਈ ਗੱਲ ਹੋ ਜਾਂਦੀ ਹੈ ਪਾਰਟੀ ਦੇ ਵਿੱਚ, ਉਹਨਾਂ ਨੇ ਆਪਦੀ ਅਲੱਗ ਖੇਤਰ ਪਾਰਟੀ ਬਣਾ ਕੇ ਆਪਦਾ ਸੰਘਰਸ਼ ਜਿਹੜਾ ਖਾਲਿਸਤਾਨ ਦਾ ਜਾਰੀ ਰੱਖਿਆ।
ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਨੇ ਪਾਰਟੀਆਂ ਵਿੱਚ ਉਹ ਚੁਣੀਆਂ ਜਿਨ੍ਹਾਂ ਨੇ ਦਰਬਾਰ ਸਾਹਿਬ 'ਤੇ ਅਟੈਕ ਕੀਤਾ। ਪਾਰਟੀਆਂ ਦੇ ਵਿੱਚ ਉਹਨਾਂ ਦੇ ਵਿੱਚ ਗਏ ਨੇ ਉਹ ਜਿਨ੍ਹਾਂ ਨੇ ਪੰਜਾਬ ਦੇ ਹਿੱਤ ਦੇ ਲਈ ਕੋਈ ਕੰਮ ਹੀ ਨਹੀਂ ਕੀਤਾ।
ਹੂੰ
ਅੱਜ ਉਹ ਕਿਹੜੀ ਗੱਲ ਦਾ ਦਾਅਵਾ ਕਰਦੇ ਨੇ ਵੀ ਅਸੀਂ ਪੰਥਕ ਹਾਂ?
ਹੂੰ।
ਪੰਥਕ ਹੋਣ ਦਾ ਦਾਅਵਾ ਉਹ ਕਰੇ ਜਿਨ੍ਹਾਂ ਨੇ ਵੱਡਾ ਸੰਘਰਸ਼ ਕਰਕੇ ਇੱਕ ਸਟੈਂਡ 'ਤੇ ਖੜ੍ਹ ਕੇ ਚਾਹੇ ਜੇਲ੍ਹਾਂ ਦੇਖ ਲਈਆਂ ਹੋਣ, ਚਾਹੇ ਆਪ ਦੇ ਉੱਤੇ ਪਰਚੇ ਪਵਾ ਲਏ ਹੋਣ, ਚਾਹੇ ਆਪਣੇ 2 ਵੋਟਾਂ ਪੈਣ, ਚਾਹੇ ਲੱਖ ਵੋਟ ਪੈ ਜੇ, ਸਟੈਂਡ ਇੱਕੋ ਹੈ। ਉਹ ਦਾਅਵਾ ਠੋਕ ਸਕਦਾ ਹੈ ਵੀ ਅਸੀਂ ਪੰਥਕ ਹਾਂ। ਪੰਥਕ ਹੋਣ ਦਾ ਦਾਅਵਾ ਉਹ ਕਦੇ ਨਹੀਂ ਠੋਕ ਸਕਦਾ ਵੀ ਜਿਨ੍ਹਾਂ ਨੇ ਆਪਦੀ ਨਿੱਜੀ ਸਵਾਰਥ ਖਾਤਰ ਵੱਖ-ਵੱਖ ਪਾਰਟੀਆਂ ਦਾ ਸਵਾਦ ਚੱਕਿਆ ਹੋਇਆ। ਆਮ ਪਾਰਟੀ 'ਚ ਵੀ ਆਏ ਸੀ ਉਹ ਚਾਹੁੰਦੇ ਸੀ ਵੀ ਭਲਾ ਹੋਵੇ, ਪਰ ਭਲਾ ਤਾਂ ਨਹੀਂ ਹੋਇਆ।
ਇਹ ਪੰਥਕ ਤਾਂ ਫਿਰ ਇਕਬਾਲ ਸਿੰਘ ਝੁੰਦਾ ਹੁਣ ਵੀ ਪੰਥਕ ਪਾਰਟੀ ਚੋਂ ਹੀ ਨੇ, ਉਹ ਵੀ ਤਾਂ ਫਿਰ ਪੰਥਕ ਪਾਰਟੀ ਹੈ ਦੇ ਬਰਾਬਰ ਖੜੇ।
ਪਰ ਜਿਨ੍ਹਾਂ ਨੇ ਬੇਅਦਬੀਆਂ ਕਰਾਤੀਆਂ ਉਹ ਪੰਥਕ ਕਿੱਥੋਂ ਰਹਿ ਗਏ?
ਨਹੀਂ, ਬੇਅਦਬੀਆਂ ਤਾਂ ਕਹਿਣਾ, ਪਰ ਜਦਨ ਕਲੀਅਰ ਹੁੰਦਾ ਹੈ, ਇਹ ਐਲੀਗੇਸ਼ਨ ਨੇ, ਬੇਅਦਬੀਆਂ ਵਾਲੇ ਐਲੀਗੇਸ਼ਨ ਨੇ ਅਕਾਲੀ ਦਲ ਤੇ ਜੋ 2015 ਤੋਂ ਚੱਲਦੇ ਆ ਰਹੇ ਨੇ, ਹਜੇ ਕਲੀਅਰ ਨਹੀਂ ਹੋਇਆ।
ਉਹਨਾਂ ਦੇ ਮੈਂ ਤੁਹਾਨੂੰ ਅੱਜ ਮੈਂ ਕਲੀਅਰ ਹੋਣ ਦਾ ਦਾਅਵਾ ਤਾਂ ਕਰਦਾ, ਸੁਮੇਧ ਸੈਣੀ DGP ਸੀ, ਗੋਲੀਆਂ ਚੱਲੀਆਂ, ਸੁਮੇਧ ਸੈਣੀ ਦਾ ਪਿਛੋਕੜ ਕੀ ਸੀ?
ਹੂੰ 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 ਹੂੰ
ਸੁਮੇਧ ਸੈਣੀ ਨੇ ਹੁਣ ਤੱਕ ਸਾਡੇ ਬੱਚਿਆਂ ਨਾਲ ਕੀ ਕੀਤਾ ਹੈ?
ਹੂੰ
ਉਹਨੂੰ DGP ਲਾਇਆ ਕਿਹਨੇ ਆ?
ਹੂੰ
ਪੋਸ਼ਾਕ ਕਿਹਨੇ ਦਿੱਤੀ?
ਹੂੰ ਹੂੰ
ਮਾਫੀਆਂ ਕਿਹਨੇ ਮੰਗਾਈਆਂ? ਜਥੇਦਾਰਾਂ ਨੂੰ ਮੀਟਿੰਗਾਂ ਕਿਹਨੇ ਸੱਦੀਆਂ?
ਹੂੰ।
ਇਹ ਤੋਂ ਵੱਡੇ ਹੋਰ ਦੋਸ਼ੀ ਹੋਰ ਕੌਣ ਹੋਣਗੇ?
ਨਹੀਂ ਜਸਪਾਲ ਜੀ, ਇਹ ਗੱਲ ਅਲੱਗ ਮੈਟਰ ਹੈ। ਹੁਣ ਜੇ ਅਸੀਂ ਫਿਰ ਇੱਕ ਗੱਲ ਅਸੀਂ ਕੁਐਸਚਨ ਕਰ ਦਿੰਦੇ ਹਾਂ ਵੀ ਜੀ ਮਾਨ ਸਾਹਿਬ ਤਾਂ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ ਉਹਦੇ ਸਾਡੂ ਸੀ, ਇਹਦੇ ਵਿੱਚ ਇਹਨਾਂ ਦਾ ਕੀ ਲੇਖਾ ਦੇਗਾ?
ਪਰਿਵਾਰਵਾਦ ਨੂੰ ਉਹਨਾਂ ਨੇ ਅੱਗੇ ਨਹੀਂ ਨਾ ਰੱਖਿਆ ਜੀ।
ਹੈ ਤਾਂ ਸੀ ਨਾ, ਹੁਣ ਉਹ ਬੀਜੇਪੀ 'ਚ ਨੇ।
ਪੰਥਕ ਸੋਚ ਉਹਨਾਂ ਨੇ ਆਪਦੇ ਤਾਂ ਰਿਸ਼ਤੇ ਵੀ ਤਾਰ-ਤਾਰ ਕਰ ਲਏ।
ਹੂੰ
ਉਹਨਾਂ ਨੇ ਸਾਡੂ ਨੂੰ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਬੁਲਾਇਆ ਨਹੀਂ ਅੱਜ ਤੱਕ। ਕੈਪਟਨ ਅਮਰਿੰਦਰ ਸਿੰਘ ਦੇ
ਕੀ ਉਹਨਾਂ ਦੀ ਪੋਤੀ ਦੇ ਵਿਆਹ ਤੇ ਗਏ ਨਹੀਂ?
ਪਰਿਵਾਰਾਂ ਦੀ ਜਿਹੜੀ ਸਾਂਝ ਆ, ਉਹਨਾਂ ਨੇ ਉਹ ਵੀ ਮਤਲਬ ਪਿੱਛੇ ਹਟਾਈ ਹੈ।
ਨਹੀਂ, ਤੁਸੀਂ ਕਿਹਾ ਵੀ ਕਿੰਨੇ ਸਾਲ ਹੋ ਗਏ ਬੁਲਾਇਆ ਨਹੀਂ, ਕੀ ਸਿਮਰਨਜੀਤ ਸਿੰਘ ਮਾਨ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਪੋਤੀ ਦੇ ਵਿਆਹ ਤੇ ਗਏ ਨਹੀਂ?
ਬਿਲਕੁਲ। ਇੱਕ ਜਿਹੜਾ ਪਰਿਵਾਰ ਦਾ ਖਾਸ ਵਿਆਹ ਹੁੰਦਾ ਹੈ, ਉਹਦੇ 'ਤੇ ਆਪਾਂ ਜੇ ਦੁਸ਼ਮਣ ਦਾ ਵੀ ਹੋਵੇ ਨਾ, ਆਪਾਂ ਮੂੰਹ ਮੁਲਾਜ਼ਾ ਪਿੰਡ ਦੇ ਵਿੱਚ ਰੱਖਦੇ ਹੁੰਦੇ ਹਾਂ।
ਹੂੰ ਹੂੰ
ਤਾਂ ਜਦੋਂ ਕਿਸੇ ਦੇ ਆਪਣੇ ਬੱਚੇ ਦਾ ਵਿਆਹ ਹੁੰਦਾ ਨਾ, ਉਹ ਚਲੋ ਉਦੋਂ ਵੀ ਸ਼ਗਨ ਦੇਣ ਚਲੇ ਜਾਂਦੇ ਆ। ਹਾਂ, ਮੈਂ ਉਦੋਂ ਮੰਨਾਂਗਾ ਵੀ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉੱਥੇ ਜਾ ਕੇ ਆਪਦੀ ਖਾਲਿਸਤਾਨ ਦੀ ਧਿਰ ਨੂੰ ਜਾਂ ਖਾਲਿਸਤਾਨ ਦੀ ਗੱਲ ਨੂੰ, ਪੰਜਾਬ ਪੱਖੀ ਗੱਲ ਨੂੰ ਜਿਹੜਾ ਮਤਲਬ ਉਹਨਾਂ ਨੂੰ ਤਾਰ-ਤਾਰ ਕੀਤਾ ਹੋਵੇ ਜਾਂ ਉਸ ਗੱਲ ਤੋਂ ਪਿੱਛੇ ਹਟ ਗਏ ਹੋਣ।
ਹੂੰ ਹੂੰ ਲੱਗਦਾ ਇੱਦਾਂ ਖਾਲਿਸਤਾਨ ਮਿਲ ਜੂ ਜਿਵੇਂ ਏਜੰਡਾ ਚੱਲਦਾ?
ਖਾਲਿਸਤਾਨ, ਹੁਣ ਤੁਸੀਂ ਖਾਲਸੇ ਦਾ ਜਿਹੜਾ ਬੋਲਬਾਲਾ ਹੈ, ਤੁਸੀਂ ਬਾਹਰਲੀਆਂ ਕੰਟਰੀਆਂ 'ਚ ਦੇਖੋ ਕਿੰਨਾ ਬੋਲਬਾਲਾ ਹੋ ਰਿਹਾ। ਅੱਜ ਕਿੱਥੇ ਖਾਲਿਸਤਾਨ ਦੀ ਗੱਲ ਕਰਨ 'ਤੇ ਪਰਚੇ ਪੈਂਦੇ ਸੀ, ਅੱਜ UNO 'ਤੇ ਜਾ ਕੇ ਅਸੀਂ ਆਪ ਮਤਲਬ ਉੱਥੇ ਜਾ ਕੇ ਵੋਟਾਂ ਦੀ ਰਜਿਸਟ੍ਰੇਸ਼ਨ ਕਰਾਉਂਦੇ ਹਾਂ ਵੀ ਇਹ ਸਾਨੂੰ ਖਾਲਿਸਤਾਨ ਚਾਹੀਦਾ, ਸਾਨੂੰ ਅਲੱਗ ਰਾਜ ਚਾਹੀਦਾ ਹੈ। ਜਿਹੜਾ ਰਾਜ ਨਹਿਰੂ ਵਰਗਿਆਂ ਨੇ ਸਾਥੋਂ ਖੋਹ ਲਿਆ, ਮਾਸਟਰ ਤਾਰਾ ਸਿੰਘ ਦੀਆਂ ਗੱਦਾਰੀਆਂ ਕਰਕੇ, ਚਾਹੇ ਉਹਨਾਂ ਦੀ ਨਾਮ ਸਮਝੀ ਕਰਕੇ ਹੋਵੇ, ਚਾਹੇ ਉਹਨਾਂ ਦੀ ਗੱਦਾਰੀਆਂ ਸਮਝ ਲੈਣ ਵੀ ਉਹਨਾਂ ਦਾ ਬਿਜ਼ਨਸ ਸੀ ਇੱਥੇ ਕਲਕੱਤਾ ਦੇ ਵਿੱਚ, ਚਾਹੇ ਹੋਰ ਸਟੇਟਾਂ ਦੇ ਵਿੱਚ, ਉਹਨਾਂ ਨੇ ਸਾਡੇ ਨਾਲ ਆਹ ਧਰੋਹ ਕਮਾ ਲਿਆ। ਅੱਜ ਖਾਲਸੇ ਦੀ ਗੱਲ ਕਿਹੜੀ ਇਹੋ ਜਿਹੀ ਕੰਟਰੀ ਹੈ ਜਿੱਥੇ ਨਹੀਂ ਹੋ ਰਹੀ, ਕਿਹਨਾਂ ਬਦੌਲਤ ਹੋ ਰਹੀ ਆ? ਜੇ 72 ਕੇਸ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਪਿੰਡੇ 'ਤੇ ਹੰਢਾਏ ਆ, ਦੇਸ਼ ਧਰੋਹ ਦੇ ਪਵਾਏ, 8-8 ਸਾਲ 5-5 ਸਾਲ ਜਿਹੜੀਆਂ ਜੇਲ੍ਹਾਂ ਕੱਟੀਆਂ, ਤਾਂ ਜਾ ਕੇ ਅੱਜ ਸਾਨੂੰ ਇੱਥੇ ਜਿਹੜੇ ਨੌਜਵਾਨ ਨੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ, ਉਹ ਪੰਜਾਬ ਦਾ ਦਰਦ ਰੱਖ ਕੇ ਤਾਂ ਇੱਥੇ ਪੰਜਾਬ ਦੀ ਧਰਤੀ 'ਤੇ ਆਏ ਨੇ ਦੁਬਈ ਤੋਂ।
ਨਹੀਂ, ਫਿਰ ਉਹ ਤੁਹਾਡੀ ਪਾਰਟੀ ਤੋਂ ਤਾਂ ਲੜ ਨਹੀਂ ਰਹੇ ਨਾ, ਫਿਰ ਉਹ ਤਾਂ ਆਜ਼ਾਦ ਲੜ ਰਹੇ ਨੇ। ਏਜੰਡਾ ਫਿਰ ਅਲੱਗ ਹੋ ਗਿਆ ਨਾ ਤੋਂ, ਕਿਉਂਕਿ ਪਾਰਟੀ ਦਾ ਏਜੰਡਾ ਤੇ ਇੰਡੀਵਿਜੂਅਲ ਏਜੰਡਾ ਉਹ ਅਲੱਗ ਹੁੰਦਾ। ਕਿਉਂਕਿ ਜੇ ਪਾਰਟੀ ਤੋਂ ਲੜਦੇ ਤਾਂ ਤੁਸੀਂ ਕਹਿ ਸਕਦੇ ਸੀ ਵੀ ਅੰਮ੍ਰਿਤਪਾਲ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਲੜ ਰਹੇ ਨੇ, ਤਾਂ ਅਲੱਗ ਲੜ ਰਹੇ ਨੇ।
ਇੱਕ ਕਹਾਵਤ ਹੈ, ਜਦੋਂ ਆਪਾਂ ਨੂੰ ਪਿੱਛੇ ਮਾਰ ਪੈਂਦੀ ਹੈ ਨਾ, ਆਪਾਂ ਸੂਝਵਾਨ ਹੋ ਜਾਂਦੇ ਹਾਂ ਵੀ ਅੱਗੇ ਕਿਵੇਂ ਤੁਰਨਾ ਹੈ।
ਹੂੰ
ਬੀਬੀ ਖਾਲੜਾ ਦੇ ਸਮੇਂ ਅਕਾਲੀ ਦਲ ਨੇ ਆਪਦਾ ਕੈਂਡੀਡੇਟ ਖੜ੍ਹਾਇਆ, ਸਾਡੇ ਵੱਲੋਂ ਆਪਦਾ ਕੈਂਡੀਡੇਟ ਖੜ੍ਹਿਆ ਸੀ, ਤਾਂ ਕੀ ਰਿਜ਼ਲਟ ਆਇਆ ਸੀ?
ਹੂੰ ਹੂੰ ਹੂੰ
ਖਡੂਰ ਸਾਹਿਬ ਨੇ ਮਿਹਣਾ ਖੱਟਿਆ ਵੀ ਬੀਬੀ ਖਾਲੜਾ ਨੂੰ ਹਰਾਤਾ।
ਹੂੰ ਹੂੰ ਹਜੇ ਤੱਕ ਹੈ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਇੰਡੀਪੈਂਡੈਂਟ ਖੜ੍ਹਦਾ ਹੈ, ਸਾਡੀ ਪਾਰਟੀ ਨੇ ਖੁੱਲ੍ਹ ਕੇ ਸਪੋਰਟ ਦਿੱਤੀ ਆ।
ਹੂੰ
ਅਕਾਲੀ ਦਲ ਬਾਦਲ ਨੇ ਉੱਥੇ ਆਪਦਾ ਜਿਹੜੀ ਨੰਗਪੁਣਾ ਦਿਖਾਇਆ ਏ, ਉੱਥੇ ਆਪਦਾ ਵਿਰਸਾ ਸਿੰਘ ਵਲਟੋਹੇ ਨੂੰ ਲੈ ਕੇ ਆਏ।
ਨਹੀਂ ਜਸਪਾਲ ਜੀ, ਤੁਹਾਡੀ ਗੱਲ ਕੱਟਦਾ ਹੈ, ਇਹ ਤਾਂ ਸ਼ੋਸ਼ੇਬਾਜ਼ੀ ਵੀ ਹੈ। ਜੇ ਤੁਸੀਂ ਕਹਿ ਰਹੇ ਹੋ ਤੁਸੀਂ ਸਿੰਪਥੀ ਲੈਣ ਨੂੰ ਵੀ ਪਿੱਛੇ ਕਰਤਾ ਹੋਵੇ ਅਕਾਲੀ ਦਲ ਅੰਮ੍ਰਿਤਸਰ ਨੇ, ਵੀ ਜਿੱਦਣ ਉਹਨਾਂ ਨੇ ਉਮੀਦਵਾਰ ਐਲਾਨਤਾ, ਅਕਾਲੀ ਦਲ ਅੰਮ੍ਰਿਤਸਰ ਨੇ ਬੈਕ ਸਟੈਪ ਕਰ ਲਿਆ, ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਅਕਾਲੀ ਦਲ ਹਜੇ ਜਾਂ ਅਕਾਲੀ ਦਲ ਜਾਂ ਹੋਰ ਬੰਦਾ ਹਜੇ ਖੜਾ ਹੈ? ਨੋਮੀਨੇਸ਼ਨ ਤਾਂ 19 ਨੂੰ ਹੈ।
ਅਸੀਂ ਚਲੋ ਉਹ ਵੱਡੇ ਲੈਵਲ 'ਤੇ ਗੱਲ ਆ ਜਾਂਦੀ, ਅਸੀਂ ਆਪਦੇ ਫਤਿਹਗੜ੍ਹ ਸਾਹਿਬ ਦੀ ਗੱਲ ਦੱਸ ਦਿੰਦੇ ਹਾਂ।
ਹੂੰ ਹੂੰ
ਮੈਂ ਯੂਥ ਦਾ ਪ੍ਰਧਾਨ ਹੋਣ ਦੇ ਨਾਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਪੋਰਟ ਦੇ ਵਿੱਚ ਆਏ ਸੀ।
ਹੂੰ
ਸਾਡੇ 'ਤੇ ਉਦੋਂ ਧਰਨੇ ਲਾਏ, ਅਸੀਂ ਮੁਜ਼ਾਹਰੇ ਕੀਤੇ, ਸਾਡੇ 'ਤੇ DSP, SSP ਅਤੇ ਉਹਨਾਂ ਨੇ ਵੱਡਾ ਤਸ਼ੱਦਦ ਕੀਤਾ, ਠੀਕ ਨਹੀਂ, ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ।
ਹੂੰ ਹੂੰ
ਕੱਲ੍ਹ ਨੂੰ ਕਹਿਣ ਨੂੰ ਤਾਂ ਸਾਨੂੰ ਵੀ ਕਹਿ ਦੇਣ ਵੀ ਲੋਕੀ ਸਟੰਟ ਖੇਡਦੇ ਨੇ, ਅਸੀਂ ਔਨ ਕੈਮਰਾ ਕਹਿੰਦੇ ਹਾਂ ਵੀ ਸਾਨੂੰ ਕਹਿਣ ਲੱਗ ਜਾਣਗੇ ਵੀ ਅਸੀਂ ਸਟੰਟ
ਹੂੰ ਹੂੰ ਇਹ ਤਾਂ ਨਾਮ ਲੋਕ ਦੇ ਦਿੰਦੇ ਨੇ।
ਖੇਡਦੇ ਨੇ, ਪਰ ਕਿਹੜਾ ਦਿਲੋਂ ਤੁਰਦਾ ਏ, ਕਿਹੜਾ ਆਪਦੀ ਵਾਹ ਵਾਹੀ ਖਾਤਰ ਤੁਰਦਾ, ਉਹ ਤਾਂ ਪੰਜਾਬ ਦੇ ਲੋਕ ਬਹੁਤ ਸੂਝਵਾਨ ਹੋ ਗਏ ਨੇ ਅੱਜ। ਵਾਹ ਵਾਹੀ ਖਾਤਰ ਤਾਂ ਉਹ ਤੁਰਨ ਜਿਨ੍ਹਾਂ ਨੇ ਆਪਦੀਆਂ ਕੁਰਸੀਆਂ ਬਚਾਉਣੀਆਂ ਹੋਣ। ਅਸੀਂ ਤਾਂ ਪੰਥ ਲਈ ਤੁਰੇ ਹਾਂ।
ਹੂੰ
ਕੁਰਸੀ ਬਚਾਉਣੀ ਹੁੰਦੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੀ CM ਦੀ ਕੁਰਸੀ ਉਦੋਂ ਬਚਾ ਲੈਣੀ ਸੀ ਜਦੋਂ ਇਹਨਾਂ ਨੂੰ ਆ ਕੇ ਆਫਰਾਂ ਦਿੰਦੇ ਸੀ।
ਹੂੰ
ਉਦੋਂ ਪੰਥ ਦਾ ਦਾਅਵਾ ਠੋਕ ਕੇ ਇਹਨਾਂ ਨੇ ਆਪਦੀ ਜਿਹੜੀ ਕੁਰਬਾਨੀ ਆ ਉਸ ਨੂੰ ਮੂਹਰੇ ਰੱਖਿਆ ਗਿਆ ਵੀ ਅਸੀਂ ਕੁਰਬਾਨੀਆਂ ਦੇ ਦਾਂਗੇ ਪਰ ਪੰਥ ਨੂੰ ਮਿਹਣਾ ਨਹੀਂ ਦੇਵਾਂਗੇ।
ਫਿਰ ਲੋਕ ਤਾਂ ਨਹੀਂ ਨਾਲ ਤੁਰੇ।
ਲੋਕਾਂ ਦੀ ਗਲਤੀ ਆ, ਲੋਕਾਂ ਦੀ ਗਲਤੀ ਆ ਵੀ ਉਹਨਾਂ ਨੇ ਸੱਚ ਨੂੰ ਨਹੀਂ ਪਹਿਚਾਨਿਆ।
ਹੂੰ ਹੂੰ
ਸੱਚ ਅੱਜ ਸਾਹਮਣੇ ਆ ਰਿਹਾ ਹੈ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਲੋਕੀ ਹਰ ਗੱਲ ਘੋਖ ਕਰਦੇ ਨੇ ਵੀ ਕੌਣ ਸਹੀ ਹੈ ਕੌਣ ਗਲਤ ਆ। ਹੁਣ ਗਾਲਾਂ ਕੱਢਦੇ ਨੇ ਕਿ ਨਹੀਂ ਕੱਢਦੇ ਬਾਦਲ ਵਾਲਿਆਂ ਨੂੰ, ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ।
ਹੂੰ ਹੂੰ ਬਾਦਲਾਂ ਨੂੰ ਇਨਾਮ ਮਿਲ ਗਿਆ, ਬਾਦਲਾਂ ਨੂੰ ਇਨਾਮ ਮਿਲ ਗਿਆ।
ਅੱਜ ਵੀ ਦੇਖੋ,
ਕਿੱਥੇ ਸਰਕਾਰ, ਕਿੱਥੇ ਹੁਣ ਦੋ ਸੀਟਾਂ ਤੇ ਕਿੱਥੇ ਬੈਠੇ ਨੇ, ਹਨਾ? ਤੇ ਇਹਨਾਂ ਦੀ ਗਰੋਥ ਕਿਵੇਂ ਆਪਣੀ ਸ਼੍ਰੋਮਣੀ ਅੰਮ੍ਰਿਤਸਰ ਦੀ ਹੋਏਗੀ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗਰੋਥ ਤਾਂ ਪੰਥ ਨੇ ਹੈ, ਪੰਥ ਦੇ ਦਾਅਵਾ ਹੈ।
ਕਿਉਂਕਿ ਦਾਅਵਾ ਕਰ ਰਹੇ ਨੇ ਖਹਿਰਾ ਸਾਹਿਬ, ਦਾਅਵਾ ਕਰ ਰਹੇ ਨੇ, ਕਹਿੰਦੇ ਸੀਟ ਮੈਂ ਕੱਢੂੰਗਾ। ਇਹ ਚੱਲੇ ਹੋਏ ਕਾਰਤੂਸ ਨੇ ਸਾਰੇ, ਕਹਿੰਦੇ ਜਿਹੜੀ ਇੱਕ ਆਈ ਸੀ ਉਹ ਵੀ ਨਹੀਂ ਆਉਣੀ।
ਉਹ ਤਾਂ ਦਾਅਵਾ ਕਰੀ ਜਾਣ, ਅਸੀਂ 3 ਮਹੀਨਿਆਂ 'ਚ ਦਾਅਵਾ ਠੋਕਤਾ ਸੀ, 3 ਮਹੀਨਿਆਂ 'ਚ 92 ਨੂੰ ਮੁੱਦੇ ਭਾਰ ਲਾਤਾ ਸੀ।
ਹੂੰ ਹੂੰ
ਉਹ ਪੰਜਾਬ ਦੀ ਤਾਕਤ ਸੀ।
ਹੂੰ
ਉਹ ਸੂਝਵਾਨ ਹੋ ਗਏ ਨੇ ਲੋਕ ਵੀ ਬਦਲਾਅ ਹੇਠ ਕਿਹੜੇ ਆਏ ਸੀ, ਬਦਲਾਅ ਕਿਹਨੇ ਲਿਆਂਦਾ ਅਤੇ ਤਰੱਕੀ ਕਿਹਨੇ ਦਿੱਤੀ ਆ।
ਹੂੰ ਹੂੰ ਹੂੰ
ਸਰਦਾਰ ਮਾਨ ਦੀ ਹੁਣ ਕਾਰਜਸ਼ੈਲੀ ਜਿਹੜੀ ਉੱਥੇ ਹੋਈ ਆ 1.5 ਸਾਲ ਦੇ ਵਿੱਚ, 3 ਵੱਡੇ ਹੋਸਪਿਟਲ, ਅੰਡਰਗਰਾਊਂਡ ਜਿਹੜੀਆਂ ਲਾਈਨਾਂ ਦਾ ਪ੍ਰੋਜੈਕਟ, ਅਤੇ ਕੈਂਸਰ ਦੇ ਇੱਕ ਮਰੀਜ਼ ਨੂੰ 3.5 ਲੱਖ ਰੁਪਈਆ ਗ੍ਰਾਂਟ, ਅਤੇ ਜਿਹੜੇ ਅਪਾਹਿਜ ਲੋਕ ਸੀ ਉਹਨਾਂ ਨੂੰ ਬਾਈਸਾਈਕਲਾਂ, ਟੈਂਕੀਆਂ
ਹੂੰ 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 ਹੂੰ
ਪਿੰਡ ਪਿੰਡ ਪੱਧਰ 'ਤੇ।
ਹੂੰ
ਪੰਜਾਬ ਦੀ ਗੱਲ ਜਿਹੜੀ ਅਸਲ ਮਤਲਬ ਪਾਰਲੀਮੈਂਟ 'ਚ ਜਾ ਕੇ ਹਿੱਕ ਠੋਕ ਕੇ ਕਹਿਣਾ ਵੀ ਹਾਂ ਤੁਸੀਂ ਸਾਡੇ ਮੁੰਡੇ ਮਾਰੇ ਆ, ਇਹ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ ਸਕਦਾ, ਹੋਰ ਕੋਈ ਲੀਡਰ 'ਚ ਐਡਾ ਦਮ ਨਹੀਂ ਹੈ ਵੀ ਕੋਈ ਇਹੋ ਜਿਹੀ ਗੱਲ ਕਰਦੇ।
ਹੂੰ
ਇਹ ਦਾਅਵਾ ਤਾਂ ਅਸੀਂ ਠੋਕਦੇ ਹਾਂ ਤਾਂ ਕਿਉਂਕਿ ਅਸੀਂ ਕੰਮ ਕੀਤੇ ਹੋਏ ਹਾਂ, ਪਿੰਡ ਦੇ ਹੰਢਾ ਕੇ ਅੱਗੇ ਲੈ ਕੇ ਆਏ ਹਾਂ।
ਹੂੰ ਹੂੰ
ਪੰਜਾਬ ਦੇ ਲੋਕ ਸੂਝਵਾਨ ਬਹੁਤ ਹੋ ਗਏ ਨੇ, ਤਾਂ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜ੍ਹੇ ਹਾਂ, ਤਾਂ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵਲੰਟੀਅਰ ਬਣ ਕੇ, ਮੈਂਬਰ ਬਣ ਕੇ, ਵਰਕਰ ਬਣ ਕੇ ਸਾਡੇ ਨਾਲ ਤੁਰ ਰਹੇ ਨੇ। ਸਾਨੂੰ ਜਾਣਾ ਨਹੀਂ ਪੈਂਦਾ, ਉਹ ਆਪ ਆਉਂਦੇ ਆ ਸਾਡੇ ਕੋਲ।
ਹੂੰ।
ਬਿਲਕੁਲ।
ਤੇ ਕਹਿੰਦੇ ਵੀ ਜਿਹੜੀ ਸੰਗਰੂਰ ਹੈ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ, ਹਨਾ? ਤੇ ਭਗਵੰਤ ਸਿੰਘ ਮਾਨ ਹੋਣੀ ਸੀਐਮ ਸੀਗੇ, ਉਹ ਐਮਪੀ ਜਦੋਂ, ਚਲੋ ਉਹ ਤੋਂ ਬਾਅਦ ਜਿਮਨੀ ਚੋਣ ਹੋਈ, ਮਾਨ ਸਾਹਿਬ ਜਿੱਤ ਗਏ, ਚੰਨਾ ਵਧੀਆ ਲੀਡ ਰਹੀ। ਤੇ ਹੁਣ ਜਿਹੜਾ ਮੁਕਾਬਲਾ ਹੈ ਜੋ ਗਰਾਊਂਡ 'ਤੇ ਹੈ, ਉਹ ਆਮ ਆਦਮੀ ਪਾਰਟੀ ਨੂੰ ਸਾਈਡ 'ਤੇ ਕਰਿਆ ਲੋਕਾਂ ਨੇ। ਮੁਕਾਬਲਾ ਹੈ, ਲੋਕ ਖਹਿਰੇ ਨੂੰ ਬਰਾਬਰ ਗਿਣਦੇ ਨੇ, ਇਹ ਨਹੀਂ ਹੈ ਆਪਾਂ ਦਰਕਨਾਰ ਨਹੀਂ ਕਰ ਸਕਦੇ ਜੀ। ਹਾਂ, ਉੱਥੇ ਖਹਿਰੇ ਦੀ ਟੱਕਰ ਪੈਣੀ ਹੈ, ਹਰ ਹਾਲ ਪੈਣੀ ਹੈ। ਤੇ ਹੁਣ ਉਹ ਤੁਹਾਡਾ ਉਹ 'ਚ ਕੀ, ਤੁਸੀਂ ਕਿੰਨਾ ਕੁ ਮਤਲਬ ਪਾਰਟੀ ਦੇ ਜਿਹੜੇ ਹੋਰ ਜਥੇਬੰਦੀਆਂ ਦੇ ਤੁਹਾਡੇ ਪ੍ਰਧਾਨ ਨੇ, ਵੱਖ-ਵੱਖ ਹਲਕਿਆਂ ਦੇ ਨੇ, ਉਹ ਕਿੰਨਾ ਕੁ ਉੱਥੇ ਵਿਚਰ ਰਹੇ ਨੇ ਉਹਨਾਂ ਤੋਂ ਬਿਨਾਂ?
ਉਹ ਤਾਂ ਜੀ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਕੇ ਆਉਂਦੇ ਆ, ਉਹ ਤਾਂ ਲਗਾਤਾਰ ਪਿੰਡ ਪੱਧਰ 'ਤੇ ਜਾ ਕੇ ਆਪਦੇ ਕੰਮ ਕਰ ਰਹੇ ਨੇ।
ਹੂੰ ਹੂੰ
ਰਹੀ ਗੱਲ ਸੁਖਪਾਲ ਸਿੰਘ ਖਹਿਰਾ ਦੀ, ਅਸੀਂ ਪੰਥ ਦੀ ਵੋਟ ਚਾਹੁੰਦੇ ਹਾਂ, ਵਿਕਾਸ ਦੀ ਵੋਟ ਚਾਹੁੰਦੇ ਹਾਂ, ਕੀਤੇ ਹੋਏ ਕੰਮਾਂ ਦੀ ਵੋਟ ਮੰਗਦੇ ਹਾਂ ਲੋਕਾਂ ਤੋਂ, ਸੰਗਰੂਰ ਦੇ ਲੋਕਾਂ ਤੋਂ।
ਹੂੰ ਹੂੰ
ਇਹ ਕਹਿੰਦੇ ਵੀ ਟੱਫ ਮੁਕਾਬਲਾ ਹੈ। ਟੱਫ ਮੁਕਾਬਲਾ ਤੁਸੀਂ ਦੇਖੋ, ਸੁਖਪਾਲ ਸਿੰਘ ਖਹਿਰਾ ਤਾਂ ਕਹਿੰਦੇ ਸੀ ਮੈਂ ਚੋਣ ਲੜਨਾ ਨਹੀਂ ਚਾਹੁੰਦਾ ਸੀ।
ਹੂੰ
ਟਫ ਮੁਕਾਬਲਾ ਤਾਂ ਦੇਖੋ ਵੀ ਜਦੋਂ ਉਹ ਲੜਨਾ ਨਹੀਂ ਚਾਹੁੰਦੇ ਸੀ ਤਾਂ ਧੱਕੇ ਨਾਲ ਲੈ ਕੇ ਕੌਣ ਆਇਆ?
ਹੂੰ
ਇਹਨਾਂ ਦਾ ਗੱਠਜੋੜ ਲੈ ਕੇ ਆਇਆ, ਜਿਹੜਾ ਇੰਡੀਆ ਲੈਵਲ 'ਤੇ, ਨੈਸ਼ਨਲ ਲੈਵਲ 'ਤੇ ਬਣਿਆ ਹੋਇਆ ਏ।
ਹੂੰ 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 ਇੰਡੀਆ ਗੱਠਜੋੜ।
ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ ਦਾਅਵਾ ਤਾਂ ਉਹੀ ਉਹਨਾਂ ਨੇ ਇਹੀ ਗੱਲ ਦਾ ਏ ਵੀ ਉਹਨਾਂ ਨੇ ਜਿਹੜੀ ਪੰਜਾਬ ਦੀ ਗੱਲ ਹੈ ਉਹ ਦਿੱਲੀ ਤੱਕ ਨਾ ਹੋਵੇ, ਦਿੱਲੀ ਤੋਂ ਇੰਟਰਨੈਸ਼ਨਲ ਤੱਕ ਨਾ ਹੋਵੇ, ਇਹਨਾਂ ਦਾ ਸਿਰਫ ਉਹੀ ਮੁੱਦਾ ਏ। ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਆਪਦੀ ਜਿਹੜੀ ਪੰਥਕ ਜਿਹੜਾ ਚਿਹਰਾ ਸੀ ਉਹਨੂੰ ਨੰਗਾ ਕਰ ਗਿਆ। ਪੰਥਕ ਹੋਣ ਦਾ ਦਾਅਵਾ ਸੀ ਜਿਹੜਾ ਉਹਦਾ, ਉਹ ਧੁੰਦਲਾ ਪੈ ਗਿਆ। ਹੁਣ ਸੁਖਪਾਲ ਸਿੰਘ ਖਹਿਰਾ ਜੀ ਨੇ ਆਪ ਦੇ ਜਿਹੜੇ ਪੁਰਖਿਆਂ ਦੀ ਜਿਹੜੀ ਕੀਤੀ ਹੋਈ ਕਮਾਈ ਸੀ ਉਹਨੂੰ ਤਾਰ-ਤਾਰ ਕਰਤਾ ਹੈ। ਉਹਨਾਂ ਦੀ ਜਿਹੜੀ ਕੀਤੀ ਹੋਈ ਬਜ਼ੁਰਗਾਂ ਦੀ ਕਮਾਈ ਸੀ, ਜੇ ਉਹ ਅੱਜ ਜਿਉਂਦੇ ਹੁੰਦੇ ਤਾਂ ਉਹਨਾਂ ਨੂੰ ਕਿਵੇਂ ਕਾਂਗਰਸ ਦੇ ਵਿੱਚ ਮਤਲਬ ਐਲਾਨ ਦਿੰਦੇ, ਉਹਨਾਂ ਨੂੰ ਕਿਵੇਂ ਉਹ ਕਾਂਗਰਸ ਦੇ ਨਾਲ ਤੁਰ ਪੈਂਦੇ ਜੇ ਉਹਨਾਂ ਦੇ ਬਜ਼ੁਰਗ ਅੱਜ ਜਿਉਂਦੇ ਹੁੰਦੇ।
ਹੂੰ ਹੂੰ
ਬਜ਼ੁਰਗਾਂ ਦੀ ਕੀਤੀ ਹੋਈ ਕਮਾਈ ਉਹਨਾਂ ਨੇ ਖੂਹ 'ਚ ਪਾਤੀ। ਰਹੀ ਗੱਲ ਵੋਟਾਂ ਦੀ, ਉਹ ਵੋਟ ਪੰਜਾਬ ਦੇ ਸੰਗਰੂਰ ਦੇ ਲੋਕਾਂ ਨੇ ਅਤੇ ਪੰਜਾਬ ਦੇ ਲੋਕਾਂ ਨੇ ਦੇਖਣਾ ਹੈ ਕਿੱਥੇ ਪਾਉਣੀ ਆ, ਕਿਹੜਾ ਸਾਡੇ ਲਈ ਯੋਗ ਹੈ, ਕਿਹੜਾ ਅਣਯੋਗ ਹੈ, ਦਲ ਬਦਲੂ ਕਿਹੜਾ ਹੈ, ਇੱਕ ਸਟੈਂਡ 'ਤੇ ਖੜ੍ਹਨ ਵਾਲਾ ਕਿਹੜਾ ਯੋਧਾ ਹੈ, ਕਿਹਨੇ ਆਪ 'ਤੇ 40 ਸਾਲ ਦਾ ਸੰਘਰਸ਼ ਕੀਤਾ। ਬਾਈ ਦੀਪ ਕਹਿੰਦਾ ਸੀ ਜਿਵੇਂ ਇੱਕ ਪਾਸੇ ਝਾੜੂ ਅਤੇ ਇੱਕ ਪਾਸੇ ਕਿਰਪਾਨ ਫੜ ਕੇ ਸਮਝਾ ਗਿਆ ਉਹ ਸਾਰਿਆਂ ਨੂੰ ਵੀ ਤੁਸੀਂ ਕਿਹਦੇ ਨਾਲ ਤੁਰਨਾ ਹੈ, ਕਿਹੜਾ ਤੁਹਾਡੇ ਆਪਣੇ ਨੇ, ਕਿਹੜੇ ਤੁਹਾਡੇ ਬੇਗਾਨੇ ਨੇ। ਸੁਖਪਾਲ ਸਿੰਘ ਖਹਿਰਾ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਇਸ ਜਿਹੜੀ ਰਾਜਨੀਤੀ ਦਾ ਹਿੱਸਾ ਨਾ ਬਣੋ, ਜੋ ਤੁਹਾਨੂੰ ਸੈਂਟਰ ਚਲਾਉਣਾ ਚਾਹੁੰਦਾ ਏ ਤੁਸੀਂ ਉਸ ਦਾ ਹਿੱਸਾ ਨਾ ਬਣੋ। ਪੰਜਾਬ ਲਈ ਹਲੇ ਵੀ ਜੇ ਤੁਹਾਡੇ ਮਨ ਦੇ ਵਿੱਚ ਹੈ ਮਾੜਾ ਮੋਟਾ ਤਾਂ ਆਪਦੇ ਜਿਹੜੇ ਪੇਪਰ ਹੈ ਉਹ ਦਾਖਲ ਨਾ ਕਰਿਓ।
ਕਹਿੰਦੇ ਵੀ ਪਹਿਲਾਂ ਦੀਪ ਸਿੱਧੂ ਦੇ ਨਾਮ 'ਤੇ ਵੋਟ ਲੈ ਲਈ ਹੈ ਨਾ, ਜੋ ਚਰਚਾਵਾਂ ਨੇ ਵਿਰੋਧੀ ਕਹਿੰਦੇ ਨੇ ਹੈ ਨਾ, ਚਲੋ ਉਹਨਾਂ ਦਾ ਬਣਦਾ ਵੀ ਹੈ। ਅਤੇ ਹੁਣ ਕਹਿੰਦੇ ਜੀ ਲੱਖਾ ਸਿਧਾਣਾ ਨਾਲ ਐਡ ਕਰ ਲਿਆ, ਵੀ ਜਿਹੜੇ ਲਾਮਲਾਈਟ 'ਚ ਮੁੰਡੇ ਰਹਿੰਦੇ ਨੇ, ਹਾਈ 'ਤੇ ਰਹਿੰਦੇ ਨੇ, ਵੀ ਉਹਨਾਂ ਨੂੰ ਜੋੜ ਕੇ ਵੋਟ ਲੈਂਦੇ ਨੇ।
ਲੱਖਾ ਸਿੰਘ ਸਿਧਾਣਾ ਨੇ ਕੰਮ ਕੀਤਾ ਹੈ ਜੀ, ਉਹ ਪਾਰਟੀ ਨਾਲ ਸਹਿਯੋਗ ਦੇ ਕੇ ਤੁਰਦਾ ਹੈ। ਉਹਨੂੰ ਪਤਾ ਹੈ ਵੀ ਹਾਂ ਪਾਰਟੀ ਕਿਹੜੀ ਵਫਾਦਾਰ ਹੈ, ਕਿਹੜੀ ਦੇ ਮਤਲਬ ਪਿੱਠ 'ਤੇ ਛੁਰੇ ਮਾਰਨੇ ਵਾਲੀ ਹੈ।
ਹੂੰ
ਤੁਰੂਗੇ ਵੀ ਉਹੀ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਲੱਗਦਾ ਵੀ ਹਾਂ ਸਾਡੇ ਲਈ ਕੁਛ ਕਰ ਸਕਦੇ ਹੈ।
ਹੂੰ
ਲੱਖੇ ਸਿਧਾਣੇ ਨੇ ਸੰਘਰਸ਼ ਲੜਿਆ ਪੰਜਾਬੀ ਮਾਂ ਬੋਲੀ ਦਾ, ਪਾਣੀ ਦਾ, ਕਿਸਾਨੀ ਦਾ।
ਹੂੰ ਹੂੰ
ਆਪਣੀ ਪਾਰਟੀ ਨੂੰ ਹੀ ਕਾਹਤੇ ਚੁਣਿਆ ਉਹਨੇ?
ਹੂੰ
ਬਾਈ ਦੀਪ ਨੇ ਸਾਡੀ ਪਾਰਟੀ ਨੂੰ ਕਾਹਤੇ ਚੁਣਿਆ? ਕਿ ਅਸੀਂ ਵਿਕੇ ਹੋਏ ਨਹੀਂ, ਅਸੀਂ ਦਲ ਬਦਲੂ ਨਹੀਂ ਹੈਗੇ, ਅਸੀਂ ਪੰਜਾਬ ਦੀ ਪਿੱਠ 'ਤੇ ਛੁਰੇ ਨਹੀਂ ਮਾਰੇ ਕਦੇ।
ਹੂੰ
ਤਾਂ ਤੁਰੇ ਆ ਉਹ। ਅਸੀਂ ਉਹਨਾਂ ਨੂੰ ਜੱਫੀਆਂ ਪਾ ਕੇ ਨਹੀਂ ਲੈ ਕੇ ਆਏ, ਉਹ ਉਹਨਾਂ ਨੇ ਸੰਘਰਸ਼ ਦੇਖਿਆ ਤਾਂ ਆਏ ਆ ਉਹ ਸਾਡੇ ਨਾਲ, ਕਿਉਂਕਿ ਸਾਡੀ ਪਾਰਟੀ ਇੱਕ ਉਹ ਮੁੱਦੇ 'ਤੇ ਲੜਦੀ ਹੈ ਜਿਹਦੇ ਨਾਲ ਲੋਕੀ ਗੱਲ ਕਰਨ ਤੋਂ ਡਰਦੇ ਆ, ਖਾਲਿਸਤਾਨ ਦੇ ਮੁੱਦੇ 'ਤੇ ਤਾਂ ਵੀ ਤੁਰਦੇ ਆ। ਕਿਉਂ? ਕਿਉਂਕਿ ਸਾਡੇ 'ਚ ਵਫਾਦਾਰੀ ਆ ਪੰਜਾਬ ਲਈ, ਤਾਂ ਉਹ ਸਾਡੇ ਨਾਲ ਤੁਰਦੇ ਆ ਅੱਜ। ਤਾਂ ਪੰਜਾਬ ਦਾ ਜਿਹੜਾ ਬੱਚਾ ਬੱਚਾ ਇਹ ਤੁਰ ਰਿਹਾ ਏ ਕਿ ਪੰਜਾਬ ਦੇ ਵਫਾਦਾਰ ਲੋਕ ਹੈ ਜਿਹੜੇ, ਉਹ ਕੌਣ ਨੇ, ਤਾਂ ਵੱਡੇ ਚਿਹਰੇ ਸਾਡੇ ਨਾਲ ਜੁੜ ਰਹੇ ਨੇ।
ਤੇ ਇਹਨਾਂ ਦੇ ਬੇਟੇ ਲਾਈਮਲਾਈਟ 'ਚ ਘੱਟ ਆਉਂਦੇ ਨੇ।
ਇਮਾਨ ਸਿੰਘ ਮਾਨ ਬਹੁਤ ਸੂਝਵਾਨ ਨੇ, ਲਾਅ ਦੀ ਪੜ੍ਹਾਈ ਕਰਦੇ ਨੇ। ਉਹਨਾਂ ਨੇ ਮਤਲਬ ਇੰਨੀ ਕੁ ਸਟੱਡੀ ਕੀਤੀ ਹੋਈ ਆ ਵੀ ਉਹ ਮਤਲਬ ਆਪਣੀ ਜਿਹੜੀ ਆਉਣ ਵਾਲੇ ਭਵਿੱਖ ਦੀ ਰਾਜਨੀਤੀ ਆ ਜਾਂ ਆਉਣ ਵਾਲੇ ਜਿਹੜੇ ਮਤਲਬ ਇਲੈਕਸ਼ਨ ਆਏ, ਉਸ ਦੇ ਵਿੱਚ ਬਹੁਤ ਸੂਝਵਾਨੀ ਨਾਲ ਚੱਲ ਰਹੇ ਨੇ।
ਮਤਲਬ ਮਾਸਟਰ ਮਾਈਂਡ ਉਹ ਨੇ ਪਾਰਟੀ ਦੇ, ਇਹ ਉਹਨਾਂ ਦੇ ਸਿਰ।
ਬਿਲਕੁਲ ਬਿਲਕੁਲ ਜੀ, ਆਉਣ ਵਾਲਾ ਭਵਿੱਖ ਉਹੀ ਹੈ, ਸਰਦਾਰ ਸਿੰਘ ਇਮਾਨ ਸਿੰਘ ਮਾਨ।
ਤੇ ਇਹ ਦੱਸੋ ਵੀ ਅੰਮ੍ਰਿਤਪਾਲ ਉਹਨਾਂ ਤੇ NSA ਦੁਬਾਰੋਂ ਲਾਤੀ ਹੈ ਨਾ ਸਰਕਾਰ ਨੇ, ਤੇ ਮਾਨ ਸਾਹਿਬ ਨੇ ਕੀ ਐਫਰਟ ਕਰੇ ਨੇ ਉਹਨਾਂ ਤੇ?
ਮਾਨ ਸਾਹਿਬ ਨੇ ਮਤਲਬ ਜਿਹੜੀ ਸਾਡੀ ਪਾਰਟੀ ਸੀ, ਮਤਲਬ ਬਾਹਰ ਦੇ ਜਿਹੜੇ ਸਾਡੇ ਕੈਡਰ ਬਣੇ ਹੋਏ ਨੇ, NSA ਲੱਗਣ ਤੋਂ ਬਾਅਦ ਸਾਡੇ ਬਾਹਰਲੇ ਕੈਡਰਾਂ ਨੇ ਇਹਨਾਂ ਦੇ ਜਿਹੜੇ ਐਮਬੈਸੀਆਂ ਸੀ ਉਹਨਾਂ ਦੇ ਪੂਰਾ ਘਿਰਾਓ ਕੀਤਾ।
ਹੂੰ
ਤੁਸੀਂ ਆਪ ਦੇਖਿਆ ਹੋਊਗਾ ਸੋਸ਼ਲ ਮੀਡੀਆ 'ਤੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿੰਨੇ ਵੀ ਅਮੈਰੀਕਾ, ਕੈਨੇਡਾ, US ਅਤੇ ਜਿੰਨੇ ਵੀ ਆਸਟ੍ਰੇਲੀਆ ਦੇ ਵਿੱਚ ਕੈਡਰ ਸਾਡੇ ਹੈਗੇ ਚੱਲਦੇ ਆ, ਉਹਨਾਂ ਨੇ ਇਹਨਾਂ ਦੀਆਂ ਐਮਬੈਸੀਆਂ ਘੇਰੀਆਂ, ਪੂਰਾ ਡਟ ਕੇ ਵਿਰੋਧ ਕੀਤਾ।
ਹੂੰ
ਇੱਥੇ ਵੀ ਅਸੀਂ ਡਟ ਕੇ ਵਿਰੋਧ ਕੀਤਾ, ਅਸੀਂ ਆਪ ਧਰਨੇ ਲਾਏ, ਅਸੀਂ ਆਪ ਮੁਜ਼ਾਹਰੇ ਕੀਤੇ, ਚਾਹੇ ਉਹਦੇ ਵਿੱਚ ਮਤਲਬ ਸੋਹਾਣਾ ਸਾਹਿਬ ਦਾ ਧਰਨਾ ਹੋਵੇ ਅਤੇ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਧਰਨੇ ਲਾਏ, ਮਤਲਬ ਹੋਰ ਸੰਗਰੂਰ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਧਰਨੇ ਵੀ ਲਾਏ। ਤੁਹਾਨੂੰ ਪਤਾ ਸੀ ਵੀ ਜਦੋਂ NSA ਲੱਗਿਆ ਉਦੋਂ ਕਿੰਨਾ ਡਰ ਦਾ ਮਾਹੌਲ ਜਿਹੜਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ BJP ਦੇ ਨਾਲ ਰਲ ਕੇ ਪੰਜਾਬ ਦੇ ਵਿੱਚ ਸ਼ਮਸ਼ਾਨ ਘਾਟ ਦਾ ਵਰਗਾ ਮਾਹੌਲ ਬਣਾਤਾ ਸੀ। ਸਾਡੀ ਪਾਰਟੀ ਨੇ ਉਦੋਂ ਵੀ ਪੰਜਾਬ ਦੀ ਹਿੱਤ ਦੀ ਗੱਲ ਕੀਤੀ ਵੀ NSA ਗਲਤ ਲਾਈ ਆ, ਇਸ ਨੂੰ ਤੋੜੀ ਜਾਵੇ।
ਹੂੰ ਹੂੰ
ਪਰ ਹੁਣ ਜਦੋਂ ਇੱਕ ਬੰਦਾ ਹੁੰਦਾ ਏ, ਉਸਦੇ ਕੋਲ ਘੱਟ ਪਾਵਰ ਹੁੰਦੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਹੁਣ ਕਹਾਂਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ MP ਇਲੈਕਸ਼ਨਾਂ 'ਚ ਪਾਰਲੀਮੈਂਟ 'ਚ ਭੇਜੋ ਤਾਂ ਸਵਾਦ ਦਾ ਗੱਲ ਆਊ, ਤਾਂ ਆਉਣਾ ਸਵਾਦ ਵੀ ਉਹਨਾਂ ਨੇ ਸਾਡੇ 'ਤੇ NSA ਲਾਈ, ਅਸੀਂ ਜਿਤਾ ਕੇ ਉਸ ਨੂੰ ਪਾਰਲੀਮੈਂਟ 'ਚ ਮੋਦੀ ਦੇ ਸਾਹਮਣੇ ਬਿਠਾਤਾ ਵੀ ਆ ਜਾ ਹੁਣ ਪੁੱਤ ਕੀ ਕਰਾਂਗੇ।
ਹੂੰ ਲੱਗਦਾ ਵੀ ਲੋਕ ਫਤਵਾ ਦੇ ਦੇਣਗੇ।
ਬਿਲਕੁਲ ਜੀ, ਬਹੁਤ ਮਤਲਬ ਲੋਕੀ ਆਪਦੇ ਲੈਵਲ 'ਤੇ ਜਾ ਕੇ ਜਿੰਨੇ ਛੋਟੇ ਤੋਂ ਛੋਟੇ ਬੱਚਾ ਅਤੇ ਵੱਡੇ ਤੋਂ ਵੱਡਾ ਬਜ਼ੁਰਗ ਪਿੰਡਾਂ ਦੀ ਸੱਥਾਂ 'ਚ, ਬੱਸਾਂ 'ਚ, ਕਹਿਣ ਦਾ ਭਾਵ ਵੀ ਗਲੀ ਗਲੀ 'ਤੇ ਆਪ ਮੁਹਾਰੇ ਹੋ ਕੇ ਪਰ ਹੋਕਾ ਦੇ ਰਹੇ ਨੇ ਵੀ ਬੀਬੀ ਖਾਲੜਾ ਵਾਲਾ ਜੀ ਵਰਗਾ ਮਤਲਬ ਜਿਹੜਾ ਫਤਵਾ ਹੈ ਉਹ ਜਾਰੀ ਨਾ ਹੋਵੇ।
ਤੇ ਇੱਦਾਂ ਜਿਵੇਂ ਨਾ ਡਿਬਰੂਗੜ੍ਹ ਜੇਲ੍ਹ 'ਚ ਨੇ ਹੈ ਨਾ ਭਾਈ ਅੰਮ੍ਰਿਤਪਾਲ ਜੀ, ਤੇ ਸ਼੍ਰੋਮਣੀ ਕਮੇਟੀ ਨੇ ਟੀਮਾਂ ਗਠਿਤ ਕਰਕੇ ਉੱਥੇ ਭੇਜੀਆਂ ਵੀ ਨੇ, ਹਨਾ ਪਹਿਲਾਂ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਐਫਰਟ ਹੋਇਆ ਕਦੇ ਕੁਝ ਇਦਾਂ ਦਾ? ਮਾਨ ਸਾਹਿਬ MP ਸੀ, ਉਹ ਆਪ ਗਏ ਨਹੀਂ ਕਦੇ ਜਾਂ ਕਿਸ ਤਰੀਕੇ?
ਬਿਲਕੁਲ, ਧਰਨੇ 'ਚ ਵੀ ਜਾਂਦੇ ਰਹੇ ਹਾਂ ਜੀ ਅਸੀਂ।
ਡਿਬਰੂਗੜ੍ਹ ਕਮੇਟੀ, ਜਿਵੇਂ ਕਮੇਟੀਆਂ ਉਹਨਾਂ ਦੇ ਪਰਿਵਾਰ।
ਡਿਬਰੂਗੜ੍ਹ ਨਹੀਂ, ਡਿਬਰੂਗੜ੍ਹ ਇਹਨਾਂ ਦੇ ਵਕੀਲ ਸਾਡੇ ਇਮਾਨ ਸਿੰਘ ਖਹਿਰਾ ਜੀ, ਸਾਡਾ ਉਹਨਾਂ ਨਾਲ ਫੋਨ 'ਤੇ ਕੰਟੈਕਟ 'ਤੇ ਰਾਬਤਾ ਰਹਿੰਦਾ ਏ ਵੀ ਕੀ ਕਿੱਥੇ ਕੀ ਪ੍ਰੋਸੈਸ ਹੋ ਰਹੀ ਹੈ ਜੀ, ਠੀਕ ਨਹੀਂ। ਅਤੇ ਉਹ ਲੀਗਲ ਪੈਰਵਾਈ ਹੈ, ਉਹ ਉਹਦੇ ਵਿੱਚ ਮਤਲਬ ਬਤੌਰ MP ਜਾਂ ਉਹਨਾਂ ਨੂੰ ਮਤਲਬ ਉੱਥੇ ਜਾਣ ਦੀ ਜ਼ਿਆਦਾ ਨਹੀਂ ਮੈਂ ਸਮਝਦਾ। ਪਰ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਦੋਂ ਜੰਮੂ ਕਸ਼ਮੀਰ ਦੇ ਵਿੱਚ 370 ਹਟਾਈ ਸੀ, ਇਹ ਉੱਥੇ ਹੱਕ ਦੇ ਵਿੱਚ ਗਏ। ਉੱਥੇ ਜਾਂਦੇ ਉਹਨਾਂ ਨੇ ਮਤਲਬ ਫੋਰਸ ਨੇ ਉਹਨਾਂ ਨੂੰ ਰੋਕ ਲਿਆ ਵੀ ਤੁਸੀਂ ਜੰਮੂ ਕਸ਼ਮੀਰ ਐਂਟਰ ਨਹੀਂ ਕਰ ਸਕਦੇ।
ਹੂੰ
ਜਦੋਂ ਵੀ ਇੱਥੋਂ ਮਤਲਬ ਕੋਈ ਪਲਾਨ ਇਹੋ ਜਿਹਾ ਬਾਹਰ ਦਾ ਜਾਂਦੇ ਆ, ਇਹਨਾਂ ਨੇ ਇੱਥੋਂ ਹੀ ਮਤਲਬ ਹਾਊਸ ਅਰੈਸਟ ਪਾ ਦਿੰਦੇ ਆ।
ਹੂੰ
ਸਾਡੀ ਹੁਣ ਵੀ ਹਾਊਸ ਅਰੈਸਟ ਪਈ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ, ਜਦੋਂ ਭਾਨੇ ਸਿੱਧੂ ਦਾ ਵਾਲਾ ਕੇਸ ਹੋਇਆ ਸੀ। ਇਹ ਮਤਲਬ ਅਸੀਂ ਐਫਰਟ ਕਰਦੇ ਹਾਂ, ਪਰ ਸਟੇਟ ਆ ਉਹ ਆਪਦਾ ਜਿਹੜਾ ਜ਼ੋਰ ਹੈ ਉਹ ਦਿਖਾਉਂਦੀ ਹੈ।
ਤਾਂ ਫਿਰ ਅੱਗੇ ਵੀ ਦਿਖਾਊਗੀ ਫਿਰ।
ਫਿਰ ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਲੋਕਾਂ ਨੂੰ ਵੀ ਸਾਨੂੰ ਵੱਡਾ ਫਤਵਾ ਦੇਣ, ਫਿਰ ਦਿਖਾਉਣ।
ਹੂੰ ਹੂੰ ਲੱਗਦਾ ਲੋਕ ਦੇ ਦੇਣਗੇ ਫਤਵਾ?
ਬਿਲਕੁਲ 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 ਜੀ।
ਤੇ ਖਡੂਰ ਸਾਹਿਬ ਦੇ ਵਿੱਚ ਆਪ ਜਾਣਗੇ ਮਾਨ ਸਾਹਿਬ ਪ੍ਰਚਾਰ ਦੇ ਲਈ ਭਾਈ ਅੰਮ੍ਰਿਤਪਾਲ ਦੇ, ਲੱਗਦਾ?
ਮੈਂ ਇਸ ਦੇ ਉੱਤੇ ਨਹੀਂ ਟਿੱਪਣੀ ਦੇਣਾ ਚਾਹੁੰਦਾ, ਕਿਉਂਕਿ ਉਹਨਾਂ ਦਾ ਜਿਹੜਾ ਸ਼ਡਿਊਲ ਹੈ ਸੰਗਰੂਰ ਦੇ ਵਿੱਚ, ਉਹ ਟੀਮਾਂ ਫੁੱਲ ਫੁੱਲ ਨੇ।
ਹੂੰ ਉਹਨਾਂ ਦੀਆਂ ਟੀਮਾਂ
ਅਸੀਂ ਆਪ ਜਾਵਾਂਗੇ ਜੀ, ਕੰਪੇਨ ਕਰਾਂਗੇ, ਕੰਪੇਨ ਕਰਾਂਗੇ ਫੁੱਲ ਠੋਕ ਕੇ।
ਪ੍ਰਚਾਰ ਚੱਲ ਰਿਹਾ, ਪਾਰਟੀ ਵੱਲੋਂ ਕੁਝ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਵੱਲੋਂ ਖਡੂਰ ਸਾਹਿਬ ਦੇ ਇੱਕ ਇੱਕ ਵੋਟਰ ਨੂੰ ਅਪੀਲ ਆ ਵੀ ਤੁਸੀਂ ਆਪਣਾ ਬਣਦਾ ਜਿਹੜਾ ਫਰਜ਼ ਹੈ ਉਹ ਨਿਭਾਓ। ਇੱਕ ਇੱਕ ਵੋਟ ਆਪ ਮੁਹਾਰੇ ਆਪ ਹੱਥੀਂ ਜਾ ਕੇ ਪਵਾਓ ਵੀ ਜਿਵੇਂ ਪਿਛਲੀ ਵਾਰੀ ਆਪਾਂ ਮਿਹਣਾ ਖੱਟਿਆ ਏ ਪੰਜਾਬ ਦਾ ਖਡੂਰ ਸਾਹਿਬ ਵਾਲਿਓ, ਐਤਕੀ ਉਹ ਮਿਹਣਾ ਨਹੀਂ ਖੱਟਣਾ ਆਪਾਂ। ਤੁਸੀਂ ਸੂਝਵਾਨ ਆ, ਐਤਕੀ ਤੁਹਾਡੇ ਕੋਲ ਸੋਸ਼ਲ ਮੀਡੀਆ ਵੀ ਹੈ, ਸਾਰੇ ਮੀਡੀਆ ਸੋਰਸਿਸ ਨੇ, ਤੁਹਾਡੇ ਕੋਲ ਸਾਧਨ ਵਾਧੂ ਨੇ। ਆਪ ਮੁਹਾਰੇ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰੋ, ਅਸੀਂ ਆਪ ਆਵਾਂਗੇ, ਅਸੀਂ ਜਿੰਨਾ ਸਾਡੇ ਕੋਲੋਂ ਯੋਗਦਾਨ ਬਣਦਾ ਹੋਇਆ ਅਸੀਂ ਪਾਵਾਂਗੇ ਅਤੇ ਠੋਕ ਕੇ ਅਸੀਂ ਸਰਦਾਰ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੈ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਧੰਨਵਾਦ ਬਾਈ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ।